ਕੋਰ ਕਮੇਟੀ ਦੀ ਤੇ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ 2 ਵਜੇ ਚੰਡੀਗੜ੍ਹ ਪਾਰਟੀ ਦੇ ਹੈੱਡ ਆਫਿਸ 'ਚ ਬੁਲਾਈ ਹੈ, ਜਿਹਦੇ 'ਚ ਇਸ ਖਿਲਾਫ ਕਿਵੇਂ ਲੜਾਈ ਲੜਨੀ ਹੈ, ਲੀਗਲ ਲੜਨੀ ਹੈ, ਪੋਲੀਟੀਕਲ ਲੜਨੀ ਹੈ, ਜਿਸ ਤਰ੍ਹਾਂ ਦੀ ਵੀ ਲੜਨੀ ਹੈ, ਉਹਦੀ ਰਣਨੀਤੀ ਤਿਆਰ ਕੀਤੀ ਜਾਊਗੀ। ਤੇ ਇਹ ਗੱਲ ਮੈਂ ਜ਼ਰੂਰ ਅਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਇਹ ਕਿਸੇ ਕੀਮਤ ਤੇ ਵੀ ਇਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਇਹਦੇ ਵਿੱਚ ਪਿੱਛੇ ਕੋਈ ਲੜਾਈ ਲੜਨੀ ਪਵੇ, ਕੋਈ ਕੁਰਬਾਨੀ ਦੇਣੀ ਪਵੇ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਇਹਦੀ ਲੜਾਈ ਲੜੇਗਾ। ਤੇ ਪਾਰਲੀਮੈਂਟ ਸੈਸ਼ਨ ਵੀ ਆ ਰਿਹਾ, ਚਾਹੇ ਸਾਡਾ ਇੱਕੋ MP ਹੈ ਹਰਸਿਮਰਤ ਕੌਰ ਬਾਦਲ, ਪਰ ਉਹ ਮੈਂ ਨਾ ਇੱਕ ਸੁਣਦਾ ਹੁੰਨਾ ਰੀਲ ਕਈ, "ਏਕ ਅਕੇਲਾ ਸਭ ਪੇ ਭਾਰੀ", ਸਾਰਿਆਂ ਤੇ ਭਾਰੀ ਹੈ। ਉਹ ਵੀ ਆਪਦੀ ਆਵਾਜ਼ ਉੱਥੇ ਬੁਲੰਦ ਕਰਨਗੇ, ਲੜਾਈ ਲੜਾਂਗੇ, ਇਹ ਜਾਣ ਨਹੀਂ ਦੇਵਾਂਗੇ। ਪਰ ਮੇਰੀ ਬੇਨਤੀ ਹੈ ਕੇਂਦਰ ਨੂੰ ਕਿ ਇਹ ਨਾ ਕਰੋ ਤੁਸੀਂ, ਇਹ ਪੰਜਾਬ ਦੇ ਨਾਲ ਛੇੜਖਾਨੀਆਂ, ਪੰਜਾਬੀਆਂ ਨਾਲ ਛੇੜਖਾਨੀਆਂ ਨਾ ਕਰੋ, ਪੰਜਾਬੀ ਦੇ ਸੈਂਟੀਮੈਂਟਸ ਨੂੰ ਨਾ ਖਦੇੜੋ, ਇਹਦੇ ਸਿੱਟੇ ਕੋਈ ਬਹੁਤੇ ਚੰਗੇ ਨਿਕਲਣੇ ਨਹੀਂ ਹੈ ਜੀ। ਸੋ।